ਮੈਨੂੰ ਲੱਗਦਾ ਆ ਜਿਹੜੀ ਪੁਰਾਣੀ ਗੱਲ ਇੱਕ ਬਜ਼ੁਰਗ ਕਹਿੰਦੇ ਹੁੰਦੇ ਸੀ, ਕਹਿੰਦੇ ਜੀ ਜੱਟ ਗੰਨਾ ਨਹੀਂ ਦਿੰਦਾ, ਗੁੜ ਦੀ ਭੇਲੀ ਦੇ ਦੂਗਾ। ਸੋ ਇਹ ਤਾਂ ਪੂਰੀ ਜ਼ਮੀਨ ਦੀ ਗੱਲ ਆ ਗਈ, ਤੇ ਇੱਥੇ ਉਹਨਾਂ ਦੀ ਅਣਖ ਨੂੰ ਵੀ ਮੈਨੂੰ ਲੱਗਦਾ ਆ ਕਿਸਾਨਾਂ ਦੀ ਅਣਖ ਨੂੰ ਵੀ ਵੰਗਾਰ ਪਾਈ ਗਈ ਹੈ। ਪਰ ਜੋ ਜੋ ਆਮ ਵਿਰੋਧੀ ਕਹਿ ਰਹੇ ਨੇ ਜਾਂ ਜੋ ਚੀਜ਼ਾਂ ਸਮਝ ਆ ਰਹੀਆਂ ਨੇ ਇਸ ਵੇਲੇ ਪਿੰਡਾਂ ਦੇ ਵਿੱਚੋਂ ਸੁਣ ਕੇ, ਸੱਥਾਂ ਦੇ ਵਿੱਚੋਂ ਸੁਣ ਕੇ, ਉਹਦੇ 'ਚ ਇਹ ਚੀਜ਼ ਦੱਸਿਓ ਕਿ ਭਗਵੰਤ ਮਾਨ ਸਾਹਿਬ ਵੀ ਸੋਫਾ ਛੱਡ ਕੇ, ਡਰਾਇੰਗ ਰੂਮ ਛੱਡ ਕੇ ਮੰਜਿਆਂ ਤੇ ਬਹਿਣ ਲੱਗੇ, ਖੇਤਾਂ ਜਾ ਕੇ ਲੋਕਾਂ ਨਾਲ ਗੱਲਾਂ ਕਰ ਰਹੇ ਨੇ, ਜੋ ਪ੍ਰਚਾਰ ਕੀਤਾ ਜਾ ਰਿਹਾ ਆ। ਤੇ ਵਿਰੋਧੀਆਂ ਦਾ ਇਹਦੇ ਤੇ ਕੀ ਪੱਖ ਹੈ ਇਸ ਵੇਲੇ, ਉਹ ਕੀ ਚਾਹੁੰਦੇ ਨੇ, ਸਰਕਾਰ ਇਸ ਵੇਲੇ ਐਡਮੈਂਟ ਕਿਉਂ ਹੈ? ਕਿਉਂਕਿ ਦੇਖੋ, ਯੂ ਟਰਨ ਲੈਣਾ ਸਰਕਾਰਾਂ ਲਈ ਜਾਂ ਪਾਲਿਸੀਜ਼ ਨੂੰ ਇੱਕ ਵਾਰੀ ਪਬਲਿਕ ਦੇ ਵਿੱਚ ਸੁੱਟ ਕੇ ਵਾਪਸ ਲੈ ਲੈਣਾ, ਕੋਈ ਇਹਦੇ ਚ ਸਰਕਾਰਾਂ ਨੂੰ ਕੋਈ ਮੈਨੂੰ ਲੱਗਦਾ ਹਤਕ ਨਹੀਂ ਹੁੰਦੀ। ਕਿਉਂ? ਕਿਉਂਕਿ ਕਿਸਾਨ ਜਾਂ ਲੋਕਾਂ ਦੇ ਹੱਕ ਦੀ ਜੇ ਗੱਲ ਕਰਨੀ ਹੈ, ਸਰਕਾਰ ਨੂੰ ਅਸਲ 'ਚ ਤਾਂ ਵੋਟਾਂ ਹੀ ਚਾਹੀਦੀਆਂ ਨੇ ਜੀ ਡੇਢ ਸਾਲ ਬਾਅਦ, ਚਾਹੇ ਉਹ ਕੋਈ ਵੀ ਪਾਰਟੀ ਹੋਵੇ।